ਕੋਟ ਖਾਲਸਾ ਗੁਰਦੁਆਰਾ ਬਰਨਾ ਸਾਹਿਬ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਤੇ ਨਗਰ ਕੀਰਤਨ ਕੱਢਿਆ ਗਿਆ। ਇਸ ਮੌਕੇ ਕੌਂਸਲਰ ਸੁਖਬੀਰ ਸੋਨੀ, ਦਵਿੰਦਰ ਸਿੰਘ, ਇੰਚਾਰਜ ਮਨਜੀਤ ਸਿੰਘ, ਹਰਮਨ ਸਿੰਘ, ਮਲਕੀਤ ਸਿੰਘ, ਮਨ ਸਿਮਰਨ ਸਿੰਘ, ਬਲਜੀਤ ਸਿੰਘ, ਬਿੱਟਾ ਹਰਗੁਣ ਸਿੰਘ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ। ਅੱਜ ਜੋ ਕਿ ਹਰਗੋਬਿੰਦ ਨਗਰ ਕੋਟ ਖਾਲਸਾ ਗੁਰਦੁਆਰਾ ਬਰਨਾ ਸਾਹਿਬ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਦੀਆਂ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅੱਜ ਨਗਰ ਕੀਰਤਨ ਕੱਢਿਆ ਗਿਆ। ਪੂਰੇ ਕੋਟ ਖਾਲਸਾ ਦੀ ਨਗਰ ਸੰਗਤ ਦੀ ਸਹਿਯੋਗ ਦੇ ਨਾਲ ਗੁਰਦੁਆਰਾ ਬਰਨਾ ਸਾਹਿਬ ਵਿੱਚੋਂ ਜੋ ਕਿ ਪੂਰੇ ਨਗਰ ਵਾਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਦੀ ਖੁਸ਼ੀਆਂ ਲੈਣ ਵਾਸਤੇ ਨਗਰ ਕੀਰਤਨ ਕੱਢਿਆ ਗਿਆ ਔਰ ਸਾਰੇ ਇਲਾਕੇ ਦੀ ਸੰਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਵੀ ਜੋ ਕਿ ਨਗਰ ਦੀ ਸ਼ੋਭਾ ਜਿਨ੍ਹਾਂ ਵਧਾਈ ਆ, ਉਹਨਾਂ ਦਾ ਬਹੁਤ ਧੰਨਵਾਦ। ਜੋ ਕਿ ਸੁਖਬੀਰ ਸਿੰਘ ਸੋਨੀ ਕੌਂਸਲਰ, ਉਹਨਾਂ ਦਾ ਵੀ ਬਹੁਤ ਸਹਿਯੋਗ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਜਿੰਨੀ ਸੰਗਤ ਆਈ ਆ, ਤਹਿ ਦਿਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦੇ ਕੀ ਪ੍ਰਬੰਧ ਕੀਤੇ ਗਏ ਜੀ ਨਗਰ ਕੀਰਤਨ?
ਸੰਗਤਾਂ ਦਾ ਵੇਖੋ ਜੀ, ਬਹੁਤ ਵਧੀਆ ਪ੍ਰਬੰਧ ਹੈ ਜੀ। ਨਗਰ ਕੀਰਤਨ ਦੀ ਸ਼ੋਭਾ ਸੀ, ਲੰਗਰ ਦਾ ਵਿਵਸਥਾ ਕੀਤੀ ਹੋਈ, ਸਭ ਕੁਝ ਥਾਂ ਥਾਂ ਤੇ, ਜੋ ਕਿ ਸਾਡੇ ਪਿੰਡ ਦੇ ਗੁਰਦੁਆਰੇ ਚਾਰ ਪੰਜ ਗੁਰਦੁਆਰੇ ਆ, ਲੋਕਾਂ ਘਰਾਂ ਦੇ ਵਿੱਚ ਵੀ ਹਰ ਤਰ੍ਹਾਂ ਦੀ ਸਹੂਲਤ ਹੈ ਸੰਗਤ ਵਾਸਤੇ। ਤੇ ਜੋ ਸਾਡੇ ਪ੍ਰਬੰਧਕ ਕਮੇਟੀ, ਜੋ ਨੌਜਵਾਨ ਮੁੰਡੇ ਆ, ਇਹ ਸਾਰਾ ਸੰਗਤ ਦੀ ਦੇਖ ਦੇਖ ਵਿੱਚ ਕੋਈ ਵੀ ਪ੍ਰੋਬਲਮ ਇਹਨਾਂ ਨੂੰ ਨਹੀਂ ਆਉਣ ਦਊਗੇ, ਕਿਉਂਕਿ ਇਹਨਾਂ ਦੀ ਸੇਵਾ ਵਿੱਚ ਹਰ ਵਾਰੀ ਹਾਜ਼ਰ, ਵੈਸੇ ਵੀ ਹਾਜ਼ਰ ਰਹਿੰਦੇ ਆ ਨਗਰ ਵਿੱਚ। ਤੇ ਅੱਜ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਸੀ, ਇਹਨਾਂ 'ਚ ਬਹੁਤ ਉਤਸ਼ਾਹ ਵਾ ਜੋ ਸਾਡੇ ਨੌਜਵਾਨ ਸੇਵਾ ਕਰ ਰਹੇ ਆ। ਮੈਂ ਆਪਣੀ ਨੌਜਵਾਨ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਪਹਿਲਾਂ।
ਮਲਕੀਤ ਸਿੰਘ, ਸਰਦਾਰ ਮਲਕੀਤ ਸਿੰਘ ਜੀ।
ਜਿਹੜਾ ਨਗਰ ਕੀਰਤਨ ਹੈ, ਕਿਹੜੇ ਗੁਰਦੁਆਰੇ ਤੋਂ ਚਾਲੂ ਹੈ?
ਬਾਬਾ ਬਰਨਾ ਸਾਹਿਬ ਗੁਰਦੁਆਰੇ ਤੋਂ ਲੈ ਕੇ ਸਾਰੇ ਪਿੰਡ ਘੁੰਮ ਕੇ ਸ਼ਾਮ ਨੂੰ ਵਾਪਸੀ, ਹਰ ਸਾਲ ਦੀ ਤਰ੍ਹਾਂ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਤੇ ਨਗਰ ਕੀਰਤਨ ਕਿੱਥੋਂ ਚਾਲੂ ਹੋਣਾ?
ਹਾਂ, ਬਰਨਾ ਸਾਹਿਬ ਗੁਰਦੁਆਰੇ ਤੋਂ ਲੈ ਕੇ ਸਭ ਪਿੰਡ ਚੋਂ ਘੁੰਮਦੇ ਘੁਮਾਉਂਦੇ ਸ਼ਾਮ ਨੂੰ ਵਾਪਸੀ ਹੋਵੇਗੀ ਜੀ।
ਤੇ ਵਾਰਡ ਦੇ ਵੱਲੋਂ ਕੀ ਸੰਗਤਾਂ ਵਾਸਤੇ ਇੰਤਜ਼ਾਮ ਕੀਤੇ ਗਏ?
ਸੁਖਬੀਰ ਸਿੰਘ ਸੋਨੀ ਜੀ, ਜੋ ਕਿ 76 ਨੰਬਰ ਵਾਰਡ ਤੋਂ ਬਹੁਤ ਹੀ ਨੁਮਾਇੰਦੇ ਚੱਕਦੇ ਹੋਏ, ਬਹੁਤ ਹੀ ਵਧੀਆ ਪ੍ਰੋਗਰਾਮ ਨਾਲ ਪੱਗਾਂ ਦਾ ਲੰਗਰ ਲਗਾਉਂਦੇ ਹੋਏ, ਜੋ ਕਿ ਪ੍ਰਸ਼ਾਦ ਦੀ ਹਰ ਤਰ੍ਹਾਂ ਦੀ ਸੇਵਾ ਕਰਦੇ, ਬਹੁਤ ਹੀ ਹਰ ਸਾਲ ਤਰ੍ਹਾਂ ਬਹੁਤ ਧੂਮਧਾਮ ਨਾਲ ਮਨਾਉਂਦੇ।
ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ?
ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਹੈ, ਜੋ ਕਿ ਪੁਲਿਸ ਪ੍ਰਸ਼ਾਸਨ ਬਹੁਤ ਡਿਊਟੀ ਵਧੀਆ ਤਰ੍ਹਾਂ ਨਿਭਾ ਕੇ ਆਪਣਾ ਫਰਜ਼ ਨਿਭਾ ਰਹੀ ਹੈ।